ਅੰਬੇਡਕਰ ਸੈਨਾ ਆਫ ਇੰਡੀਆ ਵੱਲੋਂ ਵਿਸ਼ਾਲ ਰੋਸ ਮਾਰਚ ਦਾਣਾ ਮੰਡੀ ਗੁਰਾਇਆ ਤੋਂ ਲੈ ਕੇ ਬੱਸ ਸਟੈਂਡ ਤੱਕ ਕੱਢਿਆ ਗਿਆ, ਜਿਸ ਵਿੱਚ ਉਹਨਾਂ ਨੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਸਰਕਾਰ ਤੋਂ ਮੰਗ ਕੀਤੀ ਕਿ ਹਰਿਆਣਾ ਦੇ ADGP Y ਪੂਰਨ ਕੁਮਾਰ ਦੇ ਕਾਤਲਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੇ ਦਲਿਤਾਂ ਖਿਲਾਫ ਦਿਨ ਪ੍ਰਤੀ ਦਿਨ ਵੱਧ ਰਹੀਆਂ ਜ਼ਿਆਦਤੀਆਂ ਦੇ ਸੰਬੰਧ ਵਿੱਚ ਵੀ ਆਪਣਾ ਰੋਸ ਜ਼ਾਹਰ ਕੀਤਾ। ਇਸ ਰੋਸ ਮਾਰਚ ਦੌਰਾਨ ਅੰਬੇਡਕਰ ਸੈਨਾ ਆਫ ਇੰਡੀਆ ਦੇ ਜ਼ਿਲ੍ਹਾ ਪ੍ਰਧਾਨ ਗੁਲਸ਼ਨ ਮਸੰਦਪੁਰ ਜੀ, ਸ਼੍ਰੀ ਅਸ਼ੋਕ ਰਤੂ, ਤਹਿਸੀਲ ਪ੍ਰਧਾਨ ਅੰਬੇਡਕਰ ਸੈਨਾ ਆਫ ਇੰਡੀਆ, ਗੁਰਦੀਪ ਬੜਾ ਪਿੰਡ, ਵਿਸ਼ਾਲ ਤੇਂਗ, ਵਿਸ਼ਾਲ ਪੱਤੀ ਜਗੀਰ, ਨਿਰਮਲ ਰੁੜਕਾ, ਲੇਖਰਾਜ ਚੌਂਕੜੀਆ, ਕੁਲਵੀਰ ਅੱਟੀ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਹੋਰ ਸਾਥੀ ਮੌਜੂਦ ਰਹੇ।
ਹਰਿਆਣਾ ਸਰਕਾਰ ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ! ਤਖਤ ਬਦਲ ਦਿਓ, ਤਾਜ ਬਦਲ ਦਿਓ! ਰਾਜ ਬਦਲ ਦਿਓ! ਤਖਤ ਬਦਲ ਦਿਓ, ਤਾਜ ਬਦਲ ਦਿਓ! ਅੱਜ ਅੰਬੇਡਕਰ ਸੈਨਾ ਆਫ ਇੰਡੀਆ ਦੇ ਮਾਧਿਅਮ ਤੋਂ ਗੁਰਾਇਆ ਦੇ ਵਿੱਚ ਦਾਣਾ ਮੰਡੀ ਤੋਂ ਲੈ ਕੇ ਮੇਨ ਬੱਸ ਸਟੈਂਡ ਤੱਕ ਇੱਕ ਰੋਸ ਮਾਰਚ ਕੀਤਾ ਗਿਆ, ਜਿਹੜਾ ਕਿ ਦੇਸ਼ ਦੀ ਸਰਵਉੱਚ ਪੰਚਾਇਤ ਜਿੱਥੇ ਨਿਆਂ ਮਿਲਦਾ ਆ, ਉੱਥੇ ਨਿਆਂ ਦੇਣ ਵਾਲੇ ਅਫਸਰ ਦੇ ਨਾਲ, ਮਾਨਯੋਗ ਗਵਈ ਜੀ ਦੇ ਸਾਹਿਬ ਦੇ ਨਾਲ ਇੱਕ ਸ਼ਰਾਰਤੀ ਅਨਸਰ ਵੱਲੋਂ ਉਹਨਾਂ ਦਾ ਅਪਮਾਨ ਕੀਤਾ ਗਿਆ, ਉਹਨਾਂ ਦਾ ਨਿਰਾਦਰ ਕੀਤਾ ਗਿਆ। ਉਹਨਾਂ ਦੇ ਇਨਸਾਫ ਦੇ ਲਈ ਅਸੀਂ ਅੱਜ ਇੱਕ ਰੋਸ ਮਾਰਚ ਕੀਤਾ ਤੇ ਨਾਲ ਹੀ ਜਿਹੜਾ ਹਰਿਆਣੇ ਦੇ ਵਿੱਚ IPS ADGP ਸਾਹਿਬ ਪੂਰਨ ਕੁਮਾਰ ਨੇ ਇੱਕ ਜਾਤੀਵਾਦੀ ਦਾ ਸ਼ਿਕਾਰ ਹੋ ਕੇ ਉਹ ਆਪਣੀ ਜਾਨ ਗਵਾ ਬੈਠੇ, ਉਹਨਾਂ ਦੇ ਕਾਤਲਾਂ ਨੂੰ ਫਾਂਸੀ ਲਾਉਣ ਦੇ ਲਈ, ਉਹਨਾਂ ਦੇ ਕਾਤਲਾਂ ਨੂੰ ਫਾਹੇ ਦੇਣ ਦੇ ਲਈ ਅੱਜ ਅਸੀਂ ਰੋਸ ਮਾਰਚ ਕਰ ਰਹੇ ਹਾਂ। ਅਸੀਂ ਸਰਕਾਰ ਨੂੰ ਇਹ ਅਪੀਲ ਕਰ ਰਹੇ ਹਾਂ ਕਿ ਇਹ ਜਿਹੜੇ ਦੋਸ਼ੀ ਆ, ਇਹ ਕਾਤਲ ਆ, ਇਹਨਾਂ ਨੂੰ ਜਲਦੀ ਜਿਹੜਾ ਰੱਸੇ ਦੇ ਨਾਲ ਫਾਂਸੀ ਦਿੱਤੀ ਜਾਵੇ। ਔਰ ਮੈਂ ਨਾਲ ਹੀ ਇਹ ਕਹਿੰਦਾ ਹਾਂ, ਕੋਈ ਸਾਡੇ ਤੋਂ IPS ਪੂਰਨ ਸਾਹਿਬ ਤਾਂ ਇਸ ਦੁਨੀਆ ਤੋਂ ਚਲੇ ਗਏ, ਜੋ ਉਹਨਾਂ ਦੇ ਨਾਲ ਹੋਇਆ ਜਾਤੀਵਾਦੀ ਸ਼ਿਕਾਰ, ਤਕਰੀਬਨ ਸਾਰਿਆਂ ਨਾਲ ਹੁੰਦਾ ਆ। ਮਨੂਵਾਦੀ ਵਿਚਾਰਧਾਰਾ ਸਾਨੂੰ ਦੱਸ ਕੇ ਆਵੇ, ਅੰਬੇਡਕਰਵਾਦੀ ਵਿਚਾਰਧਾਰਾ ਦਾ ਮੂੰਹ ਤੋੜ ਜਵਾਬ ਦੇਵੇਗੀ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।